DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦਿਗਪਾਲ। Ladowal Toll Plaza ਇੱਕ ਵਾਰ ਫਿਰ ਤੋਂ ਸ਼ੁਰੂ ਹੋ ਚੁੱਕਾ ਹੈ, ਤਾਂ ਆਮ ਲੋਕ ਕਾਫੀ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਹੋਰਾਂ ਦੀਆਂ ਆਵਾਜ਼ਾਂ ਤੁਸੀਂ ਸੁਣ- ਸੁਣ ਸਕਦੇ ਹੋ। ਅ ਕਿੰਨੀ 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 ਦੇਰ ਤੋਂ ਲੋਕ ਜਾਮ ਦੇ ਵਿੱਚ ਫਸੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਸੁਪਨਾ ਪੰਜਾਬ ਵਾਸੀਆਂ ਨੂੰ ਸਿਹਤਮੰਦ ਬਣਾਉਣਾ ਹੈ। ਇਸੇ ਤਹਿਤ ਪੰਜਾਬ ਸਰਕਾਰ ਵੱਲੋਂ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ। ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ ਮੁਫਤ ਯੋਗ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ ਲੋਕ ਲਾਭ ਲੈ ਕੇ ਰੋਗਾਂ ਤੋਂ ਦੂਰ ਰਹਿ ਰਹੇ ਹਨ।
ਮੇਰਾ ਨਾਮ ਮਧੂ ਓਬਰੋਏ ਹੈ। ਜਦੋਂ ਤੋਂ ਇਹ ਯੋਗਾ ਕਲਾਸ ਸ਼ੁਰੂ ਹੋਈ, ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਔਰ ਮੈਂ ਆਪਣੇ ਚੀਫ ਮਿਨਿਸਟਰ ਹੁਣਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇੱਕ ਇੰਨਾ ਅੱਛਾ ਉਪਰਾਲਾ ਕੀਤਾ ਇਹ ਕਲਾਸ ਹਰ ਪਾਰਕ ਦੇ ਵਿੱਚ ਲਗਾਉਣ ਦਾ।
ਮੇਰਾ ਨਾਮ ਕਮਲਜੀਤ ਸਿੰਘ ਹੈ। ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ ਹੈ।
ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਹੁਣ ਤੱਕ ਉਨੱਤੀ ਸੌ ਤੋਂ ਵੱਧ ਮੁਫਤ ਯੋਗ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ ਅੱਸੀ ਹਜ਼ਾਰ ਤੋਂ ਵੱਧ ਲੋਕ ਲਾਭ ਲੈ ਰਹੇ ਹਨ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
Ladowal Toll Plaza ਜੋ ਇੱਕ ਵਾਰ ਫਿਰ ਤੋਂ ਸ਼ੁਰੂ ਕਰ ਦਿੱਤਾ ਗਿਆ ਲੋਕਾਂ ਦੇ ਲਈ, ਪਰ ਲੋਕਾਂ ਦੀ ਖੱਜਲ ਖੁਆਰੀ ਵਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਪਿੱਛੇ ਹੋਰਨ ਦੀਆਂ ਆਵਾਜ਼ਾਂ ਤੁਸੀਂ ਸੁਣ ਸਕਦੇ ਹੋ। ਲੋਕ ਕਾਫੀ ਸਮੇਂ ਤੋਂ ਲੰਬੀਆਂ ਕਤਾਰਾਂ ਦੇ ਵਿੱਚ ਲੱਗੇ ਹੋਏ ਨੇ, ਤਾਂ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇੰਨੇ ਜ਼ਿਆਦਾ ਲੋਕ ਪਰੇਸ਼ਾਨ ਨੇ ਕਿ ਆ ਬੈਰੀਅਰ ਵੀ ਲੋਕਾਂ ਦੇ ਵੱਲੋਂ ਪੱਟ ਦਿੱਤਾ ਗਿਆ। ਇੱਕ ਬੱਸ ਲੰਘੀ ਹੈ ਇੱਥੋਂ, ਬੱਸ ਦੇ ਵੱਲੋਂ ਬੈਰੀਕੇਡ ਪੱਟ ਦਿੱਤਾ ਗਿਆ ਹੈ। ਤਾਂ ਲੋਕ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਤੋਂ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ ਟੋਲ ਦੇ ਉੱਤੇ। ਤਾਂ ਇਹ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੇ ਤੁਸੀਂ ਦੇਖ ਸਕਦੇ ਹੋ ਕਿ ਬੈਰੀਕੇਟਿੰਗ ਹੀ ਲੋਕਾਂ ਦੇ ਵੱਲੋਂ ਪੱਟ ਦਿੱਤੀ ਜਾ ਰਹੀ ਹੈ, ਕਿਉਂਕਿ ਲੋਕ ਪਿਛਲੇ ਪੰਦਰਾਂ ਤੋਂ ਵੀਹ ਮਿੰਟ ਲਾਈਨ ਦੇ ਵਿੱਚ ਲੱਗੇ ਹੋਏ ਨਜ਼ਰ ਆ ਰਹੇ ਨੇ। ਤਾਂ ਲੋਕ ਖਾਸਾ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ, ਚਾਹੇ ਉਹ ਬੱਸਾਂ ਵਾਲੇ ਹੋਣ ਜਾਂ ਫਿਰ ਕਾਰਾਂ ਵਾਲੇ ਹੋਣ। ਤਾਂ ਹਰ ਇੱਕ ਟੋਲ ਦੇ ਉੱਤੇ ਜਿਹੜੇ ਕਿ ਪਰੇਸ਼ਾਨੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ। ਲੋਕਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਟੋਲ ਕਰਮਚਾਰੀਆਂ ਦੇ ਵੱਲੋਂ ਲੋਕਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ।
ਤਾਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Ladowal Toll Plaza ਤੋਂ। ਤੁਸੀਂ ਦੇਖ ਸਕਦੇ ਹੋ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਲੋਕ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ Ladowal Toll Plaza ਜਿਹੜੇ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ। ਡਬਲ ਡਬਲ ਪੈਸੇ ਕੱਟੇ ਜਾ ਰਹੇ ਨੇ, ਪਾਸ ਦੇ ਪੈਸੇ ਵੀ ਲਏ ਜਾ ਰਹੇ ਨੇ ਤਾਂ ਫਾਸਟੈਗ ਦੇ ਪੈਸੇ ਵੀ ਕੱਟੇ ਜਾ ਰਹੇ ਨੇ। ਤਾਂ ਲੋਕ ਕਾਫੀ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੰਗਾਮੇ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੂਜੇ ਪਾਸੇ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Ladowal Toll Plaza ਤੋਂ। ਲੋਕ ਕਾਫੀ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। कितनी देर से लाइन में लगे हो?
ਹੋ ਗਏ ਵੀਹ ਮਿੰਟ।
बीस ਮਿੰਟ में ਲਾਈਨ में ਲੱਗੇ ਹੋਏ ਹੋ।
ਹਾਂ, ਵੀਹ ਮਿੰਟ ਹੋ ਗਏ ਜੀ।
ਤਾਂ ਬਿਲਕੁਲ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਵੀਹ ਮਿੰਟ ਹੋ ਗਏ ਨੇ ਲਾਈਨ 'ਚ ਲੱਗੇ ਹੋਇਆਂ ਨੂੰ, ਤਾਂ ਜਦ ਕਿ ਤਿੰਨ ਮਿੰਟ ਤੋਂ ਜ਼ਿਆਦਾ ਸਮਾਂ ਟੋਲ ਦੇ ਕਰਮਚਾਰੀ ਨੇ ਜਿਹੜੇ ਉਹ ਨਹੀਂ ਖੜਾ ਸਕਦੇ। ਬਾਈ ਜੀ, ਕਿੰਨੀ ਦੇਰ ਤੋਂ ਲਾਈਨ 'ਚ ਲੱਗੇ ਹੋਏ ਹੋ?
ਹੋ ਗਿਆ ਅੱਧਾ ਘੰਟਾ ਜੀ।
ਅੱਧਾ ਘੰਟਾ ਹੋ ਗਿਆ, ਕਾਫੀ ਦਿੱਕਤ ਆ ਰਹੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਤਾਂ ਬਿਲਕੁਲ ਲੋਕ ਵੀਹ ਤੋਂ ਪੱਚੀ ਮਿੰਟ, ਅੱਧਾ ਘੰਟਾ ਹੋ ਗਿਆ ਲੋਕਾਂ ਨੂੰ ਲਾਈਨ ਦੇ ਵਿੱਚ ਲੱਗਿਆਂ ਨੂੰ। ਤਾਂ ਲੋਕਾਂ ਦਾ ਇਹ ਕਹਿਣਾ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ ਹੈ। ਤਾਂ ਲੋਕ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ, ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Ladowal Toll Plaza ਦੀਆਂ। ਜਿੱਧਰ ਵੀ ਕੈਮਰਾ ਘੁਮਾ ਕੇ ਤੁਹਾਨੂੰ ਦਿਖਾਈਏ, ਸਾਰੇ ਪਾਸੇ ਜਾਮ ਹੀ ਜਾਮ ਜਿਹੜਾ ਉਹ ਨਜ਼ਰ ਆ ਰਿਹਾ ਹੈ। ਤਾਂ ਗੱਲਬਾਤ ਕਰ ਲੈਂਦੇ ਹਾਂ, ਕੁਝ ਹੋਰ ਲੋਕ ਨੇ। ਬਾਈ ਜੀ, ਕਿੰਨੀ ਦੇਰ ਤੋਂ ਲਾਈਨ 'ਚ ਲੱਗੇ ਹੋ?
ਭਾਈ, ਟੋਲ ਟੈਕਸ ਲੱਗਣਾ ਨਹੀਂ ਚਾਹੀਦਾ, ਇੰਨਾ ਰਸ਼ ਹੈਗਾ, ਇੰਨੇ ਰਸ਼ ਦੇ ਵਿੱਚ ਟੋਲ ਟੈਕਸ ਲੱਗਣਾ ਹੀ ਨਹੀਂ ਚਾਹੀਦਾ।
ਹੂੰ ਹੂੰ ਪਰੇਸ਼ਾਨੀਆਂ ਹੋ ਰਹੀਆਂ ਨੇ।
ਪਰੇਸ਼ਾਨੀਆਂ ਬਹੁਤ ਜ਼ਿਆਦਾ ਹੈ ਜੀ, ਆਮ ਜਨਤਾ ਨੂੰ ਪਰੇਸ਼ਾਨੀ ਹੈ।
ਹੂੰ ਤਾਂ ਬਿਲਕੁਲ ਲੋਕ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਕਿਹਾ ਜਾ ਰਿਹਾ ਕਿ ਟੋਲ ਬੰਦ ਹੋਣਾ ਚਾਹੀਦਾ ਹੈ। ਪਰੇਸ਼ਾਨੀਆਂ ਬਹੁਤ ਆ ਰਹੀਆਂ ਲੋਕਾਂ ਨੂੰ। ਸਰ, ਕਿਤਨੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਇਸ ਤੋਂ ਵੱਧ ਪਰੇਸ਼ਾਨੀ ਕੀ ਹੋ, ਇਹ ਤੋਂ ਬਾਅਦ ਕੀ ਪਰੇਸ਼ਾਨੀ ਹੋ ਗਈ? ਪੌਣਾ ਘੰਟਾ ਹੋ ਗਿਆ ਲੱਗੇ ਪਿੱਛੇ, ਅਸੀਂ ਇੰਨੇ ਤੰਗ ਹੋ ਰਹੇ, ਪੁੱਛੋ ਨਾ।
ਹੂੰ तीन मिनट से ज़्यादा रोक नहीं सकते जे लोग, तीन मिनट से ज़्यादा रोक नहीं सकते जे लोग।
ਪਿੱਛੇ ਭਾਈ ਸਾਹਿਬ ਸਾਡੇ ਪੰਜਾਬ ਤੋਂ ਹੈ। ਹਾਂਜੀ, ਤਿੰਨ ਮਿੰਟ ਤੋਂ ਵੱਧ ਸਾਨੂੰ ਅਹ, ਪੌਣਾ ਪੌਣਾ ਘੰਟਾ ਲੱਗੇ ਨੂੰ ਪਿੱਛੇ ਨੂੰ ਹੋ ਗਿਆ, ਮਸਾਂ ਕੱਢ ਕੇ ਆਏ ਆ ਪਿੱਛੋਂ, ਲੜ ਲੁੜ ਕੇ ਕਰਕੇ ਆਏ ਆ ਪੁਲਿਸ ਵਾਲਿਆਂ ਦਾ।
परेशानी हो रही है जी काफ़ी।
ਪਰੇਸ਼ਾਨੀ ਪਰੇਸ਼ਾਨੀ ਨਾਲ ਵੱਧ ਹੋ ਰਹੀ ਹੈ ਪਰੇਸ਼ਾਨੀ ਇਹਨਾਂ ਨੇ।
किसानों के द्वारा बंद किया गया था, वो क्या सही था?
ਉਹ ਬਹੁਤ ਵਧੀਆ ਕੰਮ ਥਾ ਜੀ, उससे बढ़िया ਕੰਮ ਹੀ ਕੋਈ ਨਹੀਂ ਹੈ। ਜੋ ਦੁਬਾਰਾ ਖੋਲਤਾ, ਬਹੁਤ ਜ਼ਿਆਦਾ ਵਿਪਤਾ ਪਾਤੀ ਸਾਨੂੰ ਇਹਨਾਂ ਨੇ। ਸਾਰੇ ਲੋਕ ਪਰੇਸ਼ਾਨ ਹੋ ਰਹੇ, ਇੰਨਾ ਤੇਲ ਲੱਗ ਰਿਹਾ ਹੈ।
ਫਿਰ ਇੱਕ ਵਾਰ ਬੰਦ ਨਜ਼ਰ ਆ ਰਿਹਾ, ਫਿਰ ਟਾਈਮ ਕਿਉਂ ਲੱਗ ਰਿਹਾ ਇੰਨਾ ਗੱਡੀਆਂ ਲੰਘਣ ਨੂੰ?
ਹਾਂਜੀ, ਟਾਈਮ ਬੇਵਕੂਫੀ ਕਰ ਰਿਹਾ ਹੋਰ ਕੇ। ਪਿੱਛੇ ਪਬਲਿਕ ਇੰਨੀ ਦੁਖੀ ਹੋ ਰਹੀ ਹੈ, ਪੁੱਛੋ ਨਾ। ਪਿੱਛੇ ਹਾਲ ਦੇਖੋ ਕੀ ਆ, ਪੌਣਾ ਪੌਣਾ ਘੰਟਾ ਲੋਕਾਂ ਫਸੇ ਨੂੰ ਹੋ ਗਿਆ। ਕੋਈ ਪੇਸ਼ੈਂਟ ਆ, ਕੋਈ ਕੈਸੇ ਆ, ਕੋਈ ਕੈਸੇ, ਲੋਕਾਂ ਦਾ ਬੁਰਾ ਹਾਲ ਕਰ ਰੱਖਿਆ ਇਹਨਾਂ ਨੇ। ਕਿਸਾਨਾਂ ਨੇ ਬਹੁਤ ਵਧੀਆ ਕੰਮ ਕਰ ਰੱਖਿਆ, ਇਹਨਾਂ ਨੇ ਦੁਬਾਰਾ ਚਾਲੂ ਕੀਤਾ, ਬਹੁਤ ਬੜੀ ਬੇਵਕੂਫੀ ਕੀਤੀ ਇਹਨਾਂ ਨੇ।
ਤਾਂ ਬਿਲਕੁਲ ਲੋਕ ਇਹੀ ਕਹਿ ਰਹੇ ਨੇ ਕਿ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਆ। ਤਾਂ ਕੁਝ ਹੋਰ ਲੋਕ ਵੀ ਨੇ ਇੱਥੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿੰਨੀ ਦੇਰ ਤੋਂ ਲਾਈਨ 'ਚ ਲੱਗੇ ਹੋਏ ਹੋ?
ਹੋ ਹੀ ਗਏ ਪੰਦਰਾਂ ਕੁ ਵੀਹ ਮਿੰਟ।
ਵੀਹ ਮਿੰਟ ਹੋ ਗਏ ਆ।
ਹੋ ਗਏ ਆ।
ਪਰੇਸ਼ਾਨੀਆਂ ਕਿਸ ਤਰ੍ਹਾਂ ਦੀ ਆ ਰਹੀਆਂ ਨੇ?
ਬਸ ਆਹੀ ਟ੍ਰੈਫਿਕ ਜਾਮ ਆ, ਕੋਈ ਪ੍ਰੋਪਰ ਲੇਨ ਨਹੀਂ ਹੈ।
ਹੂੰ
ਹਾਂਜੀ, ਕੋਈ ਉੱਪਰ ਸਿਗਨਲ ਨਹੀਂ ਹੈ।
ਹੂੰ
ਐਟਲੀਸਟ ਜਿਹੜਾ ਬੂਥ ਬੰਦ ਆ, ਉਹਦੀ ਰੈੱਡ ਲਾਈਟ ਹੋਣੀ ਚਾਹੀਦੀ ਹੈ, ਗ੍ਰੀਨ ਹੋਣੀ ਚਾਹੀਦੀ ਹੈ।
ਟੋਲ ਤੇ ਇੱਕ ਵਾਰ ਫਿਰ ਤੋਂ ਸ਼ੁਰੂ ਕਰਤਾ ਕਿ ਲੱਗਦਾ ਜਿਹੜੀਆਂ ਸਹੂਲਤਾਂ ਦੇਣੀਆਂ ਚਾਹੀਦੀਆਂ ਉਹ ਸਹੂਲਤਾਂ ਨਹੀਂ ਮਿਲ ਰਹੀਆਂ ਲੋਕਾਂ ਨੂੰ।
ਮਿਲਦੀਆਂ ਜੀ, ਮਿਲਦੀਆਂ, ਅਡਾਨੀਆਂ ਅੰਬਾਨੀਆਂ ਨੂੰ ਮਿਲਦੀਆਂ ਨੇ, ਆਮ ਬੰਦਿਆਂ ਨੂੰ ਥੋੜ੍ਹੀ ਮਿਲਦੀਆਂ ਨੇ।
ਹੂੰ ਹੂੰ ਵੱਡੇ ਘਰਾਣਿਆਂ ਨੂੰ ਮਿਲ ਰਹੀਆਂ ਨੇ,
ਠੀਕ ਹੈ ਜੀ। ਉਹ ਵੱਡੇ ਘਰਾਂ ਨੂੰ ਬੰਦਰਗਾਹਾਂ ਦਿੱਤੀਆਂ ਜਾ ਰਹੀਆਂ, ਰੇਲਾਂ ਦਿੱਤੀਆਂ ਜਾ ਰਹੀਆਂ ਨੇ।
ਆਮ ਲੋਕ ਪਰੇਸ਼ਾਨ ਹੋ ਰਹੇ ਨੇ।
ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਜਿਹੜੇ ਕ੍ਰਿਮੀਨਲ ਬੰਦੇ ਪਾਰਲੀਮੈਂਟ 'ਚ ਬੈਠੇ ਨੇ, ਕੀ ਕਰ ਸਕਦੇ ਆ?
ਹੂੰ ਬਿਲਕੁਲ ਲੋਕ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਤਾਂ ਲੋਕਾਂ ਦਾ ਇਹ ਕਹਿਣਾ ਕਿ ਪਰੇਸ਼ਾਨੀ ਹੈ ਜਿਹੜੀ ਕਿ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Ladowal Toll Plaza, ਜਿੱਥੇ ਤੱਕ ਵੀ ਨਿਗਾਹ ਜਾਏਗੀ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਕੁਝ ਹੋਰ ਲੋਕ ਵੀ ਉਹਨਾਂ ਨਾਲ ਵੀ ਗੱਲ। ਬਾਈ ਜੀ, ਕਿੰਨੀ ਦੇਰ ਤੋਂ ਲਾਈਨ 'ਚ ਲੱਗੇ ਹੋ?
ਸਾਨੂੰ ਦਸ ਮਿੰਟ ਹੋ ਗਏ ਜੀ।
ਦਸ ਮਿੰਟ ਹੋ ਗਏ। ਕੀ ਪਰੇਸ਼ਾਨੀ ਆ ਰਹੀਆਂ ਨੇ?
ਪਰੇਸ਼ਾਨੀ ਹੈ ਜਿਹੜੇ ਚੱਲੇ ਜੀ, ਕੋਈ ਦਿੱਕਤ ਨਹੀਂ ਹੈਗੀ, ਆਪਾਂ ਤਾਂ ਕਹਿੰਦੇ ਹਾਂ। ਬਾਕੀ ਪਰੇਸ਼ਾਨੀ ਹੈ ਵੀ ਚਾਰਜਸ ਜ਼ਿਆਦਾ ਇਹਨਾਂ ਦੇ, ਬਸ ਮੇਨ ਵੀ ਚਾਰਜਸ ਜ਼ਿਆਦਾ ਇਹਨਾਂ ਦੇ ਬਹੁਤ ਜ਼ਿਆਦਾ।
ਹੂੰ ਕਿਸਾਨਾਂ ਦੇ ਵੱਲੋਂ ਜੋ ਬੰਦ ਕੀਤਾ ਗਿਆ ਸਹੀ ਫੈਸਲਾ ਸੀਗਾ?
ਬਿਲਕੁਲ ਸਹੀ ਫੈਸਲਾ ਸੀਗਾ ਜੀ, ਵੀ ਚਾਰਜ ਘਟਾਉਣੇ ਚਾਹੀਦੇ, ਅਸੀਂ ਕਹਿੰਦੇ ਚਾਲੂ ਰੱਖੋ ਪਰ ਚਾਰਜ ਘਟਾਓ ਇਹਨਾਂ ਦੇ।
ਹੂੰ ਸਹੂਲਤਾਂ ਮਿਲ ਰਹੀਆਂ ਨੇ ਜੋ ਸਹੂਲਤਾਂ ਦੇਣੀਆਂ ਚਾਹੀਦੀਆਂ ਟੋਲ ਨੂੰ?
ਮੈਕਸੀਮਮ ਮਿਲਦੀਆਂ ਪਈਆਂ ਨੇ, ਕੋਈ ਇਹੋ ਜਿਹੀ ਗੱਲ ਨਹੀਂ, ਮਿਲਦੀਆਂ ਪਈਆਂ ਨੇ।
ਤਾਂ ਬਿਲਕੁਲ ਲੋਕ ਇੱਕ ਪਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਤਾਂ ਲੋਕ ਇਹੀ ਕਹਿ ਰਹੇ ਨੇ ਪਿਛਲੇ ਪੰਦਰਾਂ ਤੋਂ ਵੀਹ ਮਿੰਟ, ਕੋਈ ਅੱਧਾ ਘੰਟਾ, ਕੋਈ ਪੰਤਾਲੀ ਮਿੰਟ ਤੋਂ ਲਾਈਨ ਦੇ ਵਿੱਚ ਲੱਗਿਆ ਹੋਇਆ ਹੈ, ਤਾਂ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਟੋਲ ਦੇ ਉੱਤੇ ਜਦੋਂ ਤੋਂ ਟੋਲ ਸ਼ੁਰੂ ਹੋਇਆ ਸਵੇਰੇ ਛੇ ਵਜੇ ਦਾ, ਉਸ ਤੋਂ ਬਾਅਦ ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜਾ ਕਿ ਝਗੜਾ ਹੁੰਦਾ ਹੋਇਆ ਨਜ਼ਰ ਆ ਰਿਹਾ, ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ। ਕਿਹਾ ਜਾ ਰਿਹਾ ਕਿ ਡਬਲ ਡਬਲ ਪੈਸੇ ਦੀ ਵਸੂਲੀ ਕੀਤੀ ਜਾ ਰਹੀ ਹੈ, ਟਾਈਮ ਹੈ ਉਹ ਕਾਫੀ ਵੇਸਟ ਹੋ ਰਿਹਾ ਲੋਕਾਂ ਦਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Ladowal toll plaza.
के लिए फॉलो करें Dainik Savera T V, YouTube, Facebook, Instagram, X और व्हाट्सएप चैनल पर।